ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਪੰਜ ਬਹਿੜਾ ਫੋਰ ਸੇਲ ਆ, ਕੁਛ ਸੂਈਆਂ ਹੋਈਆਂ ਤੇ ਕੁਝ ਗੱਭਣਾ। ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ, ਨਾਮ ਐਡਰੈਸ ਦੱਸਿਓ ਜੀ ਆਪਣਾ,
ਸਤਿ ਸ਼੍ਰੀ ਅਕਾਲ ਜੀ। ਨਾਮ ਸੁਖਜਿੰਦਰ ਸਿੰਘ ਜੀ, ਪਿੰਡ ਦੀਪਗੜ੍ਹ, ਜ਼ਿਲ੍ਹਾ ਬਰਨਾਲਾ।
Mobile number.
ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ।
ਅੱਜ ਇਕੱਤੀ ਮਾਰਚ ਨੂੰ ਆਪਾਂ ਵੀਡੀਓ ਕਵਰ ਕਰਦੇ ਆ। ਪੰਜ ਬਹਿੜਾ ਫੋਰ ਸੇਲ ਆ ਹਨਾ, ਇੱਕ ਸੂਈ ਵੀ, ਚਾਰ ਗੱਭਣਾ।
ਹਾਂਜੀ, ਚਾਰ ਕੱਪੜਾ।
ਪਹਿਲਾ ਨੰਬਰ ਜਿਹੜੀ ਆਪਾਂ ਬੱਚੀ ਦੇਖਦੇ ਆ, ਕਿਹੜਾ ਸੂਆ?
ਇਹ ਪਹਿਲੇ ਸੂਏ ਸੂੰਦੀ ਹੈ ਬਾਈ, ਮੂੰਹੋਂ ਚਾਰ ਦੰਦ।
ਮੂੰਹੋਂ ਚਾਰ ਦੰਦ, ਪਹਿਲਾ ਸੂਆ ਸੂੰਦੀ ਆ ਤੇ ਥਣ ਲੇਵਾ ਓਕੇ ਜਮਾ।
ਬਹੁਤ ਚੰਗਾ ਵੀਰੇ, ਠੰਡੀ ਸੀਲ ਬਥੇਰੀ ਹੈ।
ਸੋ ਵੀਰੋ ਥਣਾਂ ਦੇ ਵਿੱਚ ਜਿਹੜੇ ਇੱਕ ਤਾਂ ਹੁੰਦੇ ਵੀ ਗਿੱਠ ਦੀ ਵਿੱਥ ਕਹਿ ਦੇਣੀ, ਇੱਕ ਗਿੱਠ ਪੌਣੀ ਗਿੱਠ ਪੈਂਦੀ ਆ ਥਣਾਂ ਦੇ ਵਿੱਚ। ਤੇ ਆਹ ਦੇਖੋ ਜਮਾ ਥਣਾ ਥੁਣਾ ਦੀ ਓਕੇ ਆ। ਤੇ ਕਹਿ ਦਿਨ ਲੈਂਦੀ ਆ ਸਹੀ ਜੇ ਸ਼ਾਇਦ ਦਿਨ ਕਹਿ ਲੈ ਜੂ ਸੂਣ ਦੇ।
ਹੈ ਦਿਨ ਵੀਰੇ ਬੰਦੇ ਨੇ ਤਾਂ ਆਪਾਂ ਨੂੰ ਦੱਸਿਆ ਤਿੰਨ ਤਰੀਕ ਨੂੰ ਪੂਰੇ, ਠੀਕ ਹੈ ਕਿ ਨਹੀਂ?
ਠੀਕ ਹੈ,
ਪਰ ਹੁਣ ਅਡਰ ਕੁਆਲਿਟੀ ਬਥੇਰੀ ਹੈ, ਭਾਵੇਂ ਅੱਜ ਸੂਪੇ ਤਾਂ ਵੀ ਨਹੀਂ ਗੱਲ।
ਠੀਕ ਹੈ। ਤੇ ਚੀਪਾ ਚੂਪਾ ਓਕੇ ਆ, ਚਾਹੇ ਆਨਲਾਈਨ ਮੰਗਾ ਲੈ, ਕੋਈ ਲਾਂਭਾ ਤੇ ਨਹੀਂ ਦਿੰਦਾ।
ਚੀਪਾ ਚੂਪਾ ਗਾਰੰਟੀ ਹੈ ਵੀਰੇ। ਮੈਂ ਕਿਹਾ ਕੋਈ ਲਾਂਭਾ ਨਹੀਂ ਵੀਰੇ, ਆ ਜਾ ਦੰਦ ਵੀ ਦਿਖਾ ਦੇ ਅਗਲਾ, ਆਨਲਾਈਨ ਵਾਲੀ ਗੱਲ ਹੈ, ਮੁੜ ਕੇ ਕਹਿੰਦੇ ਬਈ ਦੰਦ ਆਏ ਸੀ ਆਏ ਸੀ।
ਠੀਕ ਹੈ, ਠੀਕ ਹੈ।
ਆ ਜਾ।
ਉਰੇ ਕਰਦੇ ਤਾਂ ਥਾਂ ਘੱਟ ਆ। ਸੋ ਦੇਖੋ, ਠੀਕ ਹੈ, ਮੂੰਹ ਚੌਗੀ ਹੈ ਨਾ।
Incoming voice call from plus nine one one four oh oh four eight oh oh.
ਹਾਂ,
ਸੋ ਵੀਰੋ ਕੱਦ ਕਾਠ ਵਗੈਰਾ ਬੱਚੇ ਦੇਖ ਸਕਦੇ, ਪਲੂਣ ਪਹਿਲਾ ਸੂਆ, ਫੁੱਲ ਸਾਈਜ਼ ਆ, ਅਡਰ ਕੁਆਲਿਟੀ ਵਗੈਰਾ ਚੰਗੀ ਆ, ਚਾਰੇ ਥਾਂ ਨਿਖਣਵੇਂ ਸਾਫ ਸੁਥਰੇ। ਤੇ ਇਹਦਾ ਆਪਾਂ ਅੰਦਾਜ਼ਾ ਲਾ ਕੇ ਚੱਲੀਏ ਦੁੱਧ ਕਿੰਨਾ ਕੁ ਪਾ ਦੂਗੀ?
ਇਹ ਬੱਚੀ ਦੇ ਜ਼ਿਆਦਾ ਬਰੀਡ ਦੇ ਹਿਸਾਬ ਨਾਲ ਇਹਦਾ ਬਾਈ ਤੀਹ ਕਿਲੋ ਦੁੱਧ ਨਾਰਮਲ ਚਾਹੀਦਾ।
ਠੀਕ ਆ, ਬਾਕੀ ਫੇਸ ਕੁਆਲਿਟੀ ਵਗੈਰਾ ਚ
ਆਪਾਂ ਤੀਹ ਨਹੀਂ ਕਹਿੰਦੇ, ਪੈਂਤੀ ਨਹੀਂ ਕਹਿੰਦੇ, ਮੂੰਹ ਮਾ ਬਹੁਤ ਚੰਗਾ ਵੀਰੇ।
ਕੱਦ ਕਾਠ ਤੇ ਜਿੰਦ ਜਾਨ ਦੇ ਵਿੱਚ ਆ ਹਨਾ।
ਹਾਂ,
ਸੋ ਜਿੰਦ ਜਾਨ ਦੇ ਵਿੱਚ ਬੱਚੀ ਪਹਿਲਾ ਸੂਆ ਵੀਹ ਕਿਲੋ ਮੰਨ ਕੇ ਲੈ ਲਓ, ਚੰਗੀ ਕੇਅਰ ਕਰ ਲਾਂਗੇ ਬਾਈ ਤੇਈ ਬਾਈ ਤੇਈ ਤੱਕ ਪਾ ਦੂ, ਕਿਉਂਕਿ ਬਰੀਡ ਆ ਤੇ ਲੇਵਾ ਫਿੱਟ ਫਾਟ ਫਿਟਿੰਗ ਵਾਲਾ ਲੇਵਾ ਜਮਾ, ਅੱਗੇ ਪਿੱਛੇ ਦਾ ਹਵਾਨਾ, ਜਿੰਦ ਜਾਨ ਬਹੁਤ ਆ, ਬਿਊਟੀ ਬਹੁਤ ਆ, ਮੂੰਹੋਂ ਚੌਗੀ ਆ, ਰੇਟ ਬਿਲਕੁਲ ਵਾਜਬ ਹੋਊ, ਸਾਰਿਆਂ ਦਾ ਫੋਨ ਤੇ ਹੋਊ,
ਜਾਇਜ਼ ਰੇਟ ਹੋਊ। ਕਰਾਂਗੇ ਫੋਨ ਤੇ ਬਾਈ, ਕਈ ਵਾਰੀ ਕਿ ਨਾ ਕੋਈ ਵੇਚਣ ਵਾਲਾ ਬਾਈ ਲੈ ਜਾਂਦਾ।
ਤਾਂ ਕਰਕੇ ਨਹੀਂ ਕਰਿਆ ਜਾਂਦਾ।
ਹਾਂ, ਨਹੀਂ ਤਾਂ ਆਪਾਂ ਫੋਨ ਤੇ ਵੀ ਕਰ ਲਈਏ ਤਾਂ ਵੀ ਨਹੀਂ ਗੱਲ ਕੋਈ।
ਠੀਕ ਹੈ, ਚਲੋ ਪੜਦਾ ਹੁੰਦਾ ਨਾ ਵਪਾਰ ਦਾ ਕੰਮ।
ਹਾਂ ਹਾਂਜੀ ਹਾਂ
ਤੇ ਅੱਗੇ ਆਪਾਂ ਦੋ ਨੰਬਰ ਤੇ ਗੱਲ ਕਰਦੇ ਹਾਂ ਜੀ ਸਾਹੀਵਾਲ ਦੀ ਹਨਾ।
ਹਾਂਜੀ। ਇਹ ਜਰਸੀ ਤੇ ਸਾਹੀਵਾਲ ਦਾ ਵੀਰੇ ਕ੍ਰਾਸ ਹੈ।
ਤੇ ਕਿ ਦੋਨੇ ਭਾਂਤਾਂ ਮੇਲ ਆ ਗਿਆ ਤੇ ਗਰਮੀ ਵਾਲਾ ਤੋਹਫਾ ਜਮਾ, ਦਿਨ ਕਹਿ ਲੈਂਦੀ ਹੈ
ਹਾਂਜੀ ਹਾਂ, ਜਮਾ ਬਿਲਕੁਲ ਬਾਈ। ਦਿਨ ਵੀਰੇ ਲੈ ਜੂ, ਇਹ ਹਫਤਾ ਤਾਂ ਲੈ ਜੂ। ਬੰਦਿਆਂ ਨੇ ਛੇ ਤਰੀਕ ਨੂੰ ਇਹਦੇ ਦਿਨ ਪੂਰੇ ਕਿਹਾ ਆਪਾਂ।
ਤੇ ਥਣ ਤੁਹਾਨੂੰ ਮੁੱਠੀ ਵਾਲਾ, ਕਿੰਨਾ ਦੁੱਧ ਮੰਨ ਕੇ ਬੰਦਾ ਲੈਵੇ ਇਹਨੂੰ?
ਥਣ ਬਹੁਤ ਚੰਗਾ ਵੀਰੇ। ਉਹ ਕਹਿੰਦੇ ਵੀ ਪਲੂਨ ਨੇ ਸੋਲਾਂ ਕਿਲੋ ਦੁੱਧ ਦਿੱਤਾ ਨੇ।
ਠੀਕ ਹੈ, ਆਪਾਂ ਮੰਨ ਕੇ ਚੱਲੀਏ ਵੀ ਕਿਲੋ ਖੰਡ ਦੀ ਕਪੈਸਿਟੀ ਵੱਧ ਲਾ ਲਿਆ ਅਗਲਾ।
ਹਾਂ, ਵੀਰੇ ਸੋਲਾਂ ਮੰਨ ਲਏ, ਅਠਾਰਾਂ ਮੰਨ ਲਏ, ਵੀ ਜਾਣੀ ਇਹਦਾ ਦੁੱਧ ਆਪਾਂ ਕਹਿੰਦੇ ਮਈਆਂ ਨਾਲੋਂ ਵੀ ਚੰਗਾ ਕਹਿ ਸਕਦੇ ਵੀ ਮਈਆਂ ਵਰਗਾ ਦੁੱਧ ਹੈ ਇਹਦਾ।
ਜਿਵੇਂ ਮੱਝ ਅੱਜ ਲੱਖ ਰੁਪਏ ਦੀ ਮਾੜੀ ਮਹਿ ਹੋਈ ਪਈ ਆ, ਵੀ ਜਿਹਨੇ ਰੁਪਈਏ ਘੱਟ ਲਾਉਣੇ ਆ, ਵੀ ਦੁੱਧ ਪੀਣਾ ਘਰੇ ਆਪਾਂ, ਵੀ ਨਕਲੀ ਦੁੱਧ ਤੋਂ ਬਚਣਾ, ਤਾਂ ਇਹਦੇ ਚੁੱਪ ਕਰਕੇ ਲੈ ਲਓ ਹਨਾ।
ਬਸ ਬਸ ਬਾਈ, ਵੀ ਬਹੁਤ ਚੰਗੀ ਹੈ, ਠੰਡੀ ਸੀਲ ਹੈ, ਕੋਈ ਉਹ ਨਹੀਂ।
ਠੀਕ ਆ, ਤੋਰੇ ਬਾਹਰ ਨੂੰ ਇਹਨੂੰ।
ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ ਬੈੜ ਦਾ ਬਹੁਤ ਚੰਗਾ ਤੇ ਸਾਫ ਸੁਥਰੀ ਜਰਸੀ ਵੀ ਆ, ਸਾਹੀਵਾਲ ਵੀ ਆ, ਤੇ ਦੋਨੇ ਚੀਜ਼ਾਂ ਮਿਕਸ ਆ ਵਿੱਚ ਇਹਦੇ, ਕਿਉਂਕਿ ਦੋਨੇ ਚੀਜ਼ਾਂ ਹੀ ਫੈਟ ਵਾਲੇ। ਜੇ ਸਾਹੀਵਾਲ ਹੁੰਦੀ ਆ ਉਹ ਵੀ ਫੈਟ ਤੇ ਜਰਸੀ ਹੁੰਦੀ ਆ ਉਹ ਵੀ ਫੈਟ। ਇਹਦੀ ਮੰਨ ਕੇ ਚੱਲੋ ਵੀ ਡੂਢੀ ਫੈਟ ਹੋ ਗਈ ਜਮਾਂ, ਮੱਝ ਨਾਲੋਂ ਇੱਕ ਦੋ ਪੁਆਇੰਟ ਹੀ ਪਿੱਛੇ ਰਹੂ ਫੈਟ ਦੇ ਮੁਕਾਬਲੇ ਦੇ ਵਿੱਚ। ਤੇ ਗਰਮੀ ਇਹਨੇ ਮੰਨਣੀ ਕੋਈ ਨਹੀਂ, ਸਾਂਗੇ ਵੀ ਤੂੰ ਤਾਂ ਥੱਲੇ ਬਾਹਰ ਜਿਵੇਂ ਹਲ ਪਏ ਹੁੰਦੇ ਆ ਬੰਨੇ ਵੇ ਖੜੇ ਕੱਢੇ ਹੁੰਦੇ ਆਪਣੇ, ਉੱਥੇ ਬੰਨ ਦਿਓ, ਇਹ ਸਹਿਕਦੀ ਨਹੀਂ ਜਮਾਂ। ਤੇ ਨਾ ਇਹ ਕਰਮ ਵਾਲੀ ਘਰੇ ਡਾਕਟਰ ਸੱਦਣ ਦੇ ਵੀ ਡਾਕਟਰ ਉੱਤੇ ਆਊ ਬਸ ਜਿੱਦੇ ਟੀਕਾ ਭਰਨਾ ਹੋਇਆ ਇਹਦੇ। ਝੋਲੀ ਝਾਲੀ ਦੇਖੋ ਜਮਾਂ, ਕਿਆ ਬਾਤ ਆ, ਚੰਗੀ ਆ, ਸਾਫ ਸੁਥਰੀ ਹੈ ਨਾ, ਠੰਡੀ ਸੀਲ ਆ। ਤੇ ਰੇਟ ਇਹਦਾ ਵੀ ਹੋਊਗਾ ਫੋਨ ਤੇ।
ਹਾਂਜੀ, ਰੇਟ ਫੋਨ ਥਣ ਮੁੱਠੀ ਵਾਲਾ ਬਾਈ।
ਥਣ ਮੁੱਠੀ ਵਾਲਾ ਜਮਾਂ। ਸੋ ਥਣ ਦੇਖ ਸਕਦੇ ਹੋ ਨੇੜ ਤੋਂ, ਸੋਹਣਾ ਥਣ। ਅੱਗੇ ਤਿੰਨ ਨੰਬਰ ਤੇ ਫਿਰ ਜਮਾ ਜਰਸੀ ਆ ਗਈ ਹੈ ਨਾ।
ਇਹ ਪਿਓਰ ਜਰਸੀ ਹੈ ਬਾਈ।
ਕਿਹ ਦਿਨ ਲੈਂਦੀ ਹੈ?
ਇਹ ਵੀ ਦਿਨ ਇਹਦੇ ਦੱਸਿਆ ਆਪਾਂ ਨੂੰ ਗਿਆਰਾਂ ਤੇ ਬਾਰਾਂ ਤਰੀਕ ਨੂੰ ਪੂਰੇ।
ਠੀਕ ਹੈ, ਗਿਆਰਾਂ ਬਾਰਾਂ ਤਰੀਕ ਨੂੰ ਪੂਰੇ
ਅੱਜ ਮੰਨ ਲਾ ਤਰੀਕ ਹੈ ਇਕੱਤੀ ਬਾਈ, ਬਾਰਾਂ ਦਿਨ ਹੀ ਰਹਿ ਗਏ ਇਹਦੇ।
ਬਾਰਾਂ ਦਿਨ।
ਹਾਂ
ਬਾਰਾਂ ਦਿਨਾਂ ਦਾ ਸਿੱਬਿਓ ਸੱਪ ਬਣ ਗਈ, ਖਾ ਕੇ ਮਾਲ ਪਰਾਇਆ, ਇਹਨੇ ਕੁਛ ਦਾ ਕੁਛ ਬਣ ਜਾਣਾ ਹਨਾ।
ਬਸ। ਹਾਂ ਵੀਰੇ, ਆਹ ਦੇਖੋ ਅਡਰ ਕੁਆਲਿਟੀ ਚੰਗੀ ਹੈ,
ਸੋ ਵੀਰੋ, ਜਿਵੇਂ ਹੁਣ ਕਣਕ ਘੰਟੇ ਘੰਟੇ ਤੇ ਰੰਗ ਵਟਾਉਂਦੀ ਆ, ਇਹਨੇ ਵੀ ਘੰਟੇ ਘੰਟੇ ਤੇ ਭਰਨਾ ਹਨਾ।
ਪਰ ਨਹੀਂ ਹੈ ਵੀਰੇ, ਰੰਗ ਤਾਂ ਬਟਾਉਣੀ ਬਟਾਉਣਾ।
ਜਾਇਜ਼ ਗੱਲ ਆ। ਤੇ ਦੁੱਧ ਕਿੰਨਾ ਮੰਨ ਕੇ ਲਵੇ ਬੰਦਾ ਇਹਨੂੰ?
ਦੁੱਧ ਵੀਰੇ ਇਹਨੇ ਪਲੂਨ ਨੇ ਦਿੱਤਾ ਜਾਣੀ ਕਿ ਪੰਦਰਾਂ ਚੌਦਾਂ ਪੰਦਰਾਂ, ਆਪਾਂ ਅਠਾਰਾਂ ਨਹੀਂ ਕਹਿੰਦੇ, ਵੀਹ ਨਹੀਂ ਦੇ।
ਠੀਕ ਹੈ,
ਵੇਖੋ ਪਹਿਲਾਂ ਮਾੜੀ ਵੀ ਹੋ ਸਕਦੀ ਇਹ, ਹੁਣ ਵੀ ਦੂਜਾ ਸੂਆ ਕਰਕੇ ਵੀ ਵਜਨ ਵੱਧ ਗਿਆ ਵੀ ਐਤਕੀ ਉਮੀਦ ਆਪਾਂ ਨੂੰ ਵੀ ਅਠਾਰਾਂ ਉੱਨੀ ਤਾਂ ਨਾਰਮਲ ਦੇ ਵੀਹ ਵੀ ਦੇ ਸਕਦੀ।
ਚੰਗੀ ਹੋ, ਠੀਕ ਹੈ, ਤੋਰ ਲਿਓ ਬਾਹਰ ਨੂੰ।
ਹਾਂ,
ਸੋ ਵੀਰੋ, ਤੀਜੇ ਨੰਬਰ ਆਪਾਂ ਜਿਹੜੀ ਜਰਸੀ ਦੇਖੀ ਜਾਂਦੇ ਆ, ਬਹੁਤ ਚੰਗੀ, ਮੱਥੇ ਤੇ ਟੋਆ ਜਿਹਨੂੰ ਕਹਿੰਦੇ ਕੌਲੀ 'ਚ ਪਾਣੀ ਪੀਣ ਵਾਲੀ ਉਹ ਚੀਜ਼ ਆ, ਮੂੰਹ ਮੱਥਾ ਤੇ ਬਾਕੀ ਰੇਲ ਦੀ ਲਈ ਵਾਂਗੂ ਹੱਡੀ ਜਮਾ ਢੂਹੀ ਵਾਲੀ ਸਿੱਧੀ ਜਾਂਦੀ ਆ ਤੇ ਕਿਸੇ ਲਿੱਸੀ ਨਾ ਵੀ ਨਹੀਂ।
ਆ ਫੇਸ ਫੂਸ ਦੇਖੋ ਬਾਈ,
ਤੇ ਝੋਲੀ ਝਾਲੀ ਦੇਖੋ ਜਮਾ ਘਰੂਟ ਭਰਿਆ ਜਾਂਦਾ ਹਲੇ ਹਵਾਨੇ ਦੇ ਵਿੱਚ। ਆਹ ਦੇਖੋ ਜਮਾ, ਕਿਆ ਪਤਾ ਮੇਰੇ ਹਿਸਾਬ ਨਾਲ ਚਾਰ ਇੱਟਾਂ ਪੈ ਜਾਣਗੀਆਂ, ਹਵਾਨਾ ਇੰਨਾ ਖਾਲੀ ਪਿਆ ਹਲੇ।
ਬਹੁਤ ਵੀਰੇ ਬਣੂ ਬਥੇਰੇ, ਸ਼ਹਿਦ ਵਰਗਾ ਜਮਾ ਮਖਿਆਲ ਵਰਗਾ ਚੀਪਾ ਆਉਂਦਾ।
ਠੀਕ ਆ, ਪੂਰੀ ਠੀਕ ਆ, ਸਾਫ ਸੁਥਰੀ। ਤੇ ਅੱਗੇ ਆਪਾਂ ਦੇਖੀਏ ਨਾ ਚਾਰ ਨੰਬਰ ਤੇ।
ਇਹ ਵੀਰੇ ਦੂਜਾ ਸੂਆ, ਕੰਨੀਆਂ ਇਹਨੇ ਹਜੇ ਬਰਾਬਰ ਨਹੀਂ ਕਰੀਆਂ।
ਠੀਕ ਹੈ, ਇਹ ਜਰਸੀ ਜਾ ਗਈ ਗੁਣ ਜ਼ਿਆਦੇ ਹਨਾ,
ਹਾਂ, ਇਹਦੇ ਹਜੇ ਮੰਨ ਕੇ ਕੰਨੀਆਂ ਉਹ ਕੰਨੀਆਂ ਕੱਢਦੀ ਹੈ ਪਰ ਬਰਾਬਰ ਨਹੀਂ ਕਰੀਆਂ।
ਜਿਹਨਾਂ ਨੂੰ ਦੂਜਾ ਸੂਆ।
ਪਿਓਰ ਦੂਜਾ ਸੂਆ।
ਦਿਨ ਕਹਿ ਕੇ ਲੈਂਦੀ ਆ ਜੇ?
ਦਿਨ ਵੀਰੇ ਇਹ ਵੀ ਹਜੇ ਮੇਰੇ ਹਿਸਾਬ ਨਾਲ ਤਾਂ ਵੀ ਚਾਰ ਪੰਜ ਲੈਣ ਲੈ ਜੀ ਖੁੱਲੇ ਆ।
ਚਾਰ ਪੰਜ ਦਿਨ ਬਾਕੀ, ਤੇ ਇਹ ਵੀ ਫੈਟ ਵਾਲੀ ਚੀਜ਼ ਹੀ ਆ।
ਹਾਂ ਹਾਂ
ਹੁਣ ਜਿਵੇਂ ਮੌਸਮ ਬਦਲਣ ਲੱਗ ਗਿਆ, ਆਪਾਂ ਕੋਟ ਪੇਟੀਆਂ ਦੇ ਸਾਹਮਣੇ ਤੇ ਤੇ ਲੋਹਰਾ ਟੀ-ਸ਼ਰਟਾਂ ਪਾਉਣ ਲੱਗ ਗਏ, ਉਹੀ ਚੀਜ਼ ਇਹਨਾਂ ਦੀ ਆ ਗਈ ਹਨਾ।
ਵੀਰੇ, ਰੁੱਤ ਦੇ ਹਿਸਾਬ ਨਾਲ ਚੀਜ਼ ਲੈਣੀ ਪੈਂਦੀ ਹੈ। ਹੁਣ ਅਗਲਾ ਕਹਿੰਦਾ ਮੇਰੇ ਰੁਪਈਏ ਵੀ ਵਾਜਬ ਲੱਗਣ ਤੇ ਗਰਮੀ ਵੀ ਨਾ ਮੰਨੇ।
ਜਾਇਜ਼ ਗੱਲ ਆ ਜਮਾਂ।
ਹਾਂ, ਉਹੀ ਜਿਹੀ ਚੀਜ਼ ਲੈ।
ਸੋ ਕੱਲਾ ਪੈਸਾ ਨਹੀਂ ਮੁੱਖ, ਆਪਾਂ ਕੱਲੀ ਵਾਲੀ ਬਰੀਡ ਲੈਣ ਲੱਗ ਗਈ ਹਨਾ।
ਨਾ ਨਾ ਬਾਈ, ਬਸ ਹੁਣ ਬਾਈ ਜਿਹੋ ਜਿਹੀ ਅਗਲੇ ਦੀ ਪਸੰਦ ਹੈ ਉਹੋ ਜਿਹੀ ਚੀਜ਼ ਲੈਣੀ ਪੈਂਦੀ ਹੈ।
ਸੋ ਜਾਇਜ਼ ਗੱਲ ਆ ਜਮਾਂ,
ਜੇ ਆਪਾਂ ਕਹੀਏ ਮੈਂ ਆਪਾਂ ਦੋ ਲੱਖ ਤੋਂ ਬਿਨਾਂ ਲੈਣੀ ਨਹੀਂ ਤੇ ਆਪਾਂ ਪੰਜਾਹ ਹਜ਼ਾਰ ਵਾਲੀ ਕਿਹਨੂੰ ਦੇਵਾਂਗੇ? ਦੇਣੀ ਪੈਂਦੀ।
ਜਾਇਜ਼ ਗੱਲ ਆ ਜਮਾਂ।
ਹਾਂ,
ਸੋ ਮੰਨ ਕੇ ਚੱਲੋ ਵੀ ਹਰ ਇੱਕ ਤਰ੍ਹਾਂ ਦਾ ਮੰਨ ਕੇ ਚੱਲੋ ਗਾਹਕ ਆ ਦੁਕਾਨ ਤੇ ਸੌਦਾ ਸਾਰਾ ਹੋਣਾ ਚਾਹੀਦਾ ਹਨਾ।
ਲੈਣਾ ਪੈਂਦਾ ਬਾਈ। ਹਾਂ,
ਤੇ ਦਿਨ ਇਹਦੇ ਕਿਆ ਦੱਸਿਆ?
ਇਹਦੇ ਦਿਨ ਬਈ ਪੰਜ ਤਰੀਕ ਨੂੰ ਪੂਰੇ ਦੱਸਿਆ।
ਪੰਜ ਤਰੀਕ ਨੂੰ। ਕਿੰਨਾ ਦੁੱਧ ਮੰਨ ਕੇ ਲੈ ਲੇ ਬੰਦਾ?
ਦੁੱਧ ਵੀਰੇ ਉਹ ਕਹਿੰਦੇ ਅਠਾਰਾਂ ਕਿਲੋ ਦਿੱਤਾ ਇਹਨੇ ਪਲੂਣ ਨੇ, ਬਿਠਾ ਨਹੀਂ ਮੰਨਦੇ
ਅਠਾਰਾਂ ਮੰਨ ਲੇ, ਕਿਉਂਕਿ ਗਰਮ ਮੂਹਰੇ ਖਾਲਿਆਂ 'ਚ ਪਾਣੀ ਸੁੱਕੇ ਨਾ, ਜੇਠ ਦਾ ਮਹੀਨਾ ਹੁੰਦਾ।
ਪਰ ਰੁੱਤ ਗਰਮੀ ਦੀ। ਹਾਂ ਬਾਈ, ਜਿਹੜੇ ਹਿਸਾਬ ਨਾਲ ਇਹਨਾਂ ਦੀ ਜਾਤ ਬਰੀਡ ਹੈ, ਇਹਨਾਂ ਨੇ ਉਹਨਾਂ ਦਿੱਤਾ ਤੇ ਉਹਨਾਂ ਤਾਂ ਹੁਣ ਦੇਣਗੇ।
ਧੋਰੀ ਬਾਹਰ ਨੂੰ ਇਹਨੂੰ। ਸੋ ਚੌਥੇ ਨੰਬਰ ਤੇ ਅਠਾਰਾਂ ਸਤਾਰਾਂ ਅਠਾਰਾਂ ਕਿੰਨਾ ਕੁ ਦੁੱਧ ਦੇ ਦੂਗੀ। ਤੇ ਬਾਕੀ ਕੱਦ ਕਾਠ ਬਹੁਤ ਆ, ਜਰਸੀ ਚ ਆ ਗਈ ਗੋ
ਕੰਨੀਆਂ ਬਰਾਬਰ ਨਹੀਂ ਕਰੀਆਂ ਬਾਈ ਇਹਨੇ ਹਜੇ।
ਠੀਕ ਆ, ਕਾਫੀ ਕਲਰ ਜਾ ਹਨਾ।
ਹਾਂ,
ਤੇ ਕੰਨ ਕੁੰਨ ਜਮਾ ਨਿੱਕਾ ਹਨਾ।
ਕੰਨ ਕੁੰਨ ਬਹੁਤ।
ਜਰਸੀ ਦੇ ਬੱਚੇ ਪਿਓਰ ਪੈਦਾ ਕਰ ਦੂ ਚੰਗੇ ਜਮਾ।
ਹਾਂ ਬਾਈ,
ਸੋ ਵੀਰੋ ਵਾਜਬ ਭਾਅ ਲਾ ਕੇ ਵਿੱਚ ਵੀਰ ਕਹਿੰਦੇ ਅਸੀਂ ਸੱਤਰ ਹਜ਼ਾਰ ਜਰਸੀ ਦੇ ਲਾ ਦਾਂਗੇ, ਬੱਚੀ ਦੇ ਲਾ ਦਾਂਗੇ, ਅੱਸੀ ਹਜ਼ਾਰ ਲਾ ਦਾਂਗੇ।
ਆਹ ਤੇ ਬੂਥੀ ਬਾਥੀ ਬਹੁਤ ਚੰਗੀ ਹੈ ਬਈ।
ਇਹਦੇ ਟੀਕਾ ਹੀ ਦੋ ਹਜ਼ਾਰ ਵਾਲਾ ਭਰਾ ਲਓ ਲੈ ਕੇ, ਵਧੀਆ ਬੱਚੇ ਪਾ ਦੂ ਕਰਮ ਵਾਲੀ। ਦੇਖੋ ਜਮਾ ਜਿੰਦ ਜਾਨ ਰਾਜੀ ਰੂਜੀ, ਦਿਨ ਕੁਝ ਕੁ ਲੈਂਦੀ ਆ। ਅੱਗੇ ਲਾਸਟ ਤੇ ਆਪਾਂ ਪੰਜਵੇਂ ਨੰਬਰ ਦੇਖੇ ਨਾ, ਸੂਈ ਵੀ ਬੈੜ
ਇਹ ਵੀਰੇ ਕੱਲ ਸੂਈ ਹੈ।
ਕ੍ਰਾਸ ਆ ਗਈ ਹੈ ਨਾ।
ਹਾਂ, ਬੱਚਾ ਬੱਚਾ ਬਈ।
ਬੱਚਾ ਇਹਨੇ ਕੀ ਦੇਤਾ? ਆ ਲਾਲ ਜਿਹਾ ਬੱਚਾ ਆ ਗਿਆ ਜਰ ਐਰ ਸਿਰ ਦਾ ਹਨਾ।
ਹਾਂ, ਤੇ ਬੱਚੀ ਹੁੰਦੀ ਤਾਂ ਕੋਈ ਮੁੱਲ ਹੀ ਨਹੀਂ ਸੀ ਬਈ ਇਹਦਾ।
ਠੀਕ ਹੈ, ਠੀਕ ਹੈ। ਦੁੱਧ ਕਿੰਨਾ ਕੁ ਬੋਲਾ?
ਦੁੱਧ ਵੀਰੇ ਬੋਲਾ ਐ, ਮੰਨ ਲਾ ਵੀ ਹੁਣ ਇਹ ਥੱਲੇ ਗਿਆਰਾਂ ਲੀਟਰ ਤਿਆਰ ਹੈ।
ਸਾਢੇ ਪੰਜ ਦਾ ਟਾਈਮ ਦਾ।
ਹਾਂ, ਟਾਈਮ ਦਾ ਭਾਵੇਂ ਅਗਲਾ ਚਾਰ ਟਾਈਮ ਚੋਵੇ, ਕੋਈ ਦਿੱਕਤ ਨਹੀਂ ਆਪਾਂ।
ਚੋਣ ਚੋਣ ਚ ਇੱਕ ਨੰਬਰ।
ਚੋਣ ਚ ਇੱਕ ਨੰਬਰ, ਠੰਡੀ ਸੀਲ ਨਹੀਂ ਬਾਈ ਕੋਈ ਮੁੱਲ।
ਠੀਕ ਹੈ, ਕੋਈ ਨਿਆਣਾ ਪਾਉਣ ਦੀ ਲੋੜ ਹੀ ਨਹੀਂ।
ਮੈਂ ਕਿਹਾ ਜਿਵੇਂ ਮਰਜ਼ੀ ਆ ਲੈ।
ਮੈਂ ਕਿਹਾ ਜਦੋਂ ਜੀ ਕਰਦਾ ਉਹਦੀ ਬਹਿ ਜਾਓ ਫਿਰ ਹਨਾ।
ਮੈਂ ਕਿਹਾ ਫਰਿੱਜ ਹੀ ਹੈ ਯਾਰ।
ਸੋ ਵੀਰੋ ਜਾਇਜ਼ ਗੱਲ ਆ, ਜਿਵੇਂ ਹੁਣ ਗਰਮੀ ਆਉਂਦੀ, ਲਾਈਟ ਵੀ ਭੱਜ ਜਾਂਦੀ ਆ ਤੇ ਰਿਸ਼ਤੇਦਾਰ ਘਰੇ ਖੜੇ ਆ, ਬਸ ਚਾਹ ਕਰਨੀ ਆ, ਜਦੋਂ ਜੀ ਕਰਦਾ ਬਹਿ ਜਾਓ ਥੱਲੇ ਦੇ
ਆਹ ਦੇਖ ਲੈ ਬੋਲੀ ਬਈ, ਅਗਲਾ ਕਹਿ ਦਿੰਦਾ ਲੈ ਪੀਲਾ ਪੀਲਾ ਦੁੱਧ ਬਈ ਨਹੀਂ
ਤੇ ਮਗਰ ਥਣਾ ਚ ਮਾਰ ਦੇ ਧਾਰਾਂ। ਸੋ ਇਹਦਾ ਉਹ ਗੱਲ ਆ, ਜਿਵੇਂ ਪੌਣੇ ਨੌ ਵਾਲਾ ਟੈਂਪੋ ਜਿੱਥੇ ਹੱਥ ਦੇ ਦੋ ਖੜ ਜਾਓ, ਵੀ ਉੱਥੋਂ ਸਵਾਰੀ ਚੱਕ ਲੈਣੀ ਉਹਨੇ ਹਨਾ।
ਬਈ, ਮੁੱਲ ਹੀ ਨਹੀਂ ਠੰਡੀ ਸੀਲ ਦਾ।
ਨਹੀਂ ਜਾਇਜ਼ ਗੱਲ ਆ ਨਾ। ਰਾਜੂ ਹੱਸਦਾ, ਕਹਿੰਦਾ ਪੌਣੇ ਨੌ ਵਾਲਾ ਟੈਂਪੂ ਤੋਂ। ਤੇ ਰੇਟ ਫਿਰ ਵਾਜਬ ਹੋਊ ਜਮਾ?
ਰੇਟ ਤੇ
ਤੋਰ ਦੇ ਫਿਰ ਮਾੜਾ ਜਿਹਾ ਇਹਨੂੰ। ਸੋ ਵੀਰੋ ਬੈਠ ਦੇਖੋ, ਕੋਈ ਮੰਨ ਕੇ ਚਲੋ ਬੱਚਾ ਛੱਡਣ ਦੀ ਲੋੜ ਨਹੀਂ, ਕੋਈ ਨਿਆਣਾ ਪਾਉਣ ਦੀ ਲੋੜ ਨਹੀਂ, ਬਾ ਬਾਲਟੀ ਚੱਕੋ ਤੇ ਬਹਿ ਜਾਓ ਥੱਲੇ, ਜਿੰਨਾ ਹੈਗਾ ਚੋਲੋ ਆਰਾਮ ਨਾਲ। ਤੇ ਕੱਦ ਕਾਠ ਚੰਗਾ, ਜਿੰਦ ਜਾਨ ਬਹੁਤ ਆ, ਸਾਫ ਸੁਥਰੀ, ਰਾਜੀ ਸਮੀ ਬੜੀ ਵੀ। ਦੂਜਾ ਸੂਆ, ਸੂਈ ਸਵਾਈ ਤੇ ਜੇਰ ਜੂ ਰੋਕਿਆ ਜਮਾ ਜੀ।
ਜਮਾ ਬਈ ਗਰੰਟੀ।
ਠੀਕ ਹੈ, ਜੇਰ ਵਗੈਰਾ ਓਕੇ ਡਾਨਾ ਜਮਾ। ਕਿੰਨਾ ਦੁੱਧ ਮੰਨ ਕੇ ਲੈ ਲੈ ਵੱਧ ਤੋਂ ਵੱਧ ਬੰਦਾ?
ਦੁੱਧ ਵੀਰੇ ਸਤਾਰਾਂ ਅਠਾਰਾਂ ਮੰਨ ਕੇ ਲੈ ਲੈ।
ਠੀਕ ਹੈ। ਸੋ ਪੰਜ ਵਹਿੜਾਂ ਆਪਾਂ ਤੁਹਾਨੂੰ ਦਿਖਾ ਚੁੱਕੇ, ਇੱਕ ਸੂਈ ਵੀ ਤੇ ਚਾਰ ਗੱਭਣਾਂ। ਅਠਾਨਵੇਂ ਸੱਤ ਸੌ ਤਰੇਹਠ ਵੀਹ ਛੇ ਸੌ ਇਕਾਹਠ, ਕੋਈ ਵੀ ਨਾ ਤੁਹਾਡੇ ਪਸੰਦ ਹੋਵੇ ਦੇਖ ਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।